ਹਿੰਦੂ ਮੁਸਲਿਮ ਸਿੱਖ ਈਸਾਈ, ਧਰਮ ਆਪਣੇ ਨੂੰ ਮੰਨੋ, ਬਣ ਕੇ ਰਹੋ ਮਿੱਤਰ ਤੇ ਭਾਈ। ਮਨੁੱਖਤਾ ਹੀ ਸਭ ਤੋਂ ਵੱਡਾ ਧਰਮ ਹੈ, ਮਨੁੱਖਤਾ ਹੀ ਸਭ ਤੋਂ ਵੱਡਾ ਧਰਮ ਹੈ, ਕੀ ਇਸ ਤੋਂ ਵੱਡਾ ਕੋਈ ਕਰਮ ਹੈ? ਜਿਉਣ ਦਾ ਹੱਕ, ਜਿਉਣ ਦਾ ਹੱਕ ਸਭ ਨੂੰ ਹੁੰਦਾ ਬਰਾਬਰ, ਇੱਕ ਦੂਜੇ ਦਾ ਨਾ ਕਰੋ ਅਨਾਦਰ। ਈਸ਼ਵਰ, ਅੱਲਾ, ਵਾਹਿਗੁਰੂ, ਗੋਡ, ਇੱਕ ਹੀ ਨੇ ਸਭ ਨਾਮ, ਸਿਰਫ ਵੱਖਰੇ ਵੱਖਰੇ ਪਹਿਰਾਵੇ ਨੇ ਤੇ ਵੱਖਰੀ ਹੈ ਆਪਣੀ ਆਪਣੀ ਪਹਿਚਾਣ। ਧਰਮ ਨਾ ਕੋਈ ਵੱਡਾ ਹੁੰਦਾ, ਨਾ ਹੀ ਛੋਟਾ, ਨਾ ਕਰੋ ਲੜਾਈ। ਹਿੰਦੂ ਮੁਸਲਿਮ ਸਿੱਖ ਈਸਾਈ, ਧਰਮ ਆਪਣੇ ਨੂੰ ਮੰਨੋ, ਬਣ ਕੇ ਰਹੋ ਦੋਸਤ ਤੇ ਭਾਈ, ਬਣ ਕੇ ਰਹੋ ਮਿੱਤਰ ਤੇ ਭਾਈ।